ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ 5-6 ਪਸ਼ੂ ਵਿਖਾਵਾਂਗੇ, ਤੋਕੜਾਂ, ਗੱਭਣਾਂ ਤੇ ਗੱਭਣਾਂ ਤਿਆਰ ਤੇ ਸੱਜਰ ਸੂਈਆਂ। ਆਪਾਂ ਪਹੁੰਚੇ ਹਾਂ ਵੀਰ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ ਜੱਗੇ ਭਾਈ, ਕੀ ਹਾਲ ਜੀ?
ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ?
ਬਸ ਵਧੀਆ, ਚੜ੍ਹਦੀ ਕਲਾ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਸਾਰਾ ਪੂਰਾ ਵਧੀਆ ਪਰਿਵਾਰ ਜੀ ਭਾਜੀ।
ਲਾਈਆਂ ਰੌਣਕਾਂ?
ਹਾਂਜੀ ਹਾਂਜੀ, ਲਿਆਂਦਾ ਸੀ ਮਾਲ।
ਅੱਛਾ ਜੀ।
ਤੇ ਕੱਲ ਤੁਹਾਨੂੰ ਕਿਹਾ ਸੀ ਨਾ ਵੀ ਵੀਡੀਓ ਪਾਉਣੀ ਆ।
ਹਾਂਜੀ ਹਾਂਜੀ।
ਕੱਲ ਮਈਆਂ ਤਿੰਨ ਲਿਆਂਦੀਆਂ ਸੀ।
ਅੱਛਾ ਜੀ।
ਤੇ ਉਹ ਫਿਰ ਮੁੜ ਕੇ ਤੁਹਾਨੂੰ ਮੈਂ ਫੋਨ ਕਰਦਾ 3 ਵਜੇ ਪਸ਼ੂ ਵਿਕੇ ਆ।
ਹਾਂਜੀ ਹਾਂਜੀ।
ਤੇ ਮੈਂ ਫਿਰ ਮਿਸ ਕਿਉਂ ਕਰਨੀ, ਫਿਰ ਰਾਤੀ ਲਿਆ ਸੀ ਮਾਲ ਤੇ ਸਵੇਰੇ ਫਿਰ ਲਿਆ ਕੇ ਤੇ ਫਿਰ ਮੈਂ ਚਲ ਪਾ ਦਿੰਦੇ ਵੀਡੀਓ ਹਨਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਬਾਕੀ ਬੜੇ ਭੈਣ ਭਰਾਵਾਂ ਦੇ ਫੋਨ ਆਉਂਦੇ ਆ ਵੀ ਜੀ ਜਦੋਂ ਤੁਹਾਡੀ ਵੀਡੀਓ ਵੇਖੀ ਮਾਲ ਵਿਕ ਜਾਂਦਾ ਏ।
ਅੱਛਾ ਜੀ।
ਉਦਣ ਜਦੋਂ ਆਪਾਂ ਪਰਸੋਂ ਵੀਡੀਓ ਨਹੀਂ ਭਾਜੀ ਪਾਈ ਚਰਨਜੀਤ ਭਾਜੀ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਮੇਰੇ ਹਿਸਾਬ ਨਾਲ 20 ਕੁ ਮਿੰਟ ਹੀ ਹੋਏ ਸੀ ਤੇ ਆਪਣੇ ਚਾਰੂ ਪਸ਼ੂ ਵਿਕ ਗਏ ਸੀ।
ਠੀਕ ਹੈ।
ਠੀਕ ਜੀ।
ਠੀਕ ਹੈ, ਠੀਕ ਹੈ। ਭਾਅ ਵੀ ਜਾਇਜ਼ ਤੇ ਪਸ਼ੂ ਵੀ ਚੰਗੇ ਹੁੰਦੇ ਆ ਨਾ ਫਿਰ, ਤੁਹਾਨੂੰ ਪਤਾ ਫਿਰ ਉਹਦੇ ਕਰਕੇ ਇੱਕ ਨਾਲੇ ਯਕੀਨ ਬਣਿਆ ਭਰਾਵਾਂ ਨੂੰ।
ਪਰ ਮੈਂ ਫੋਨ, ਹਾਂਜੀ, ਪਸ਼ੂ ਵੀ ਚੰਗੇ। ਯਕੀਨ ਹੁਣ ਮੈਂ ਹਿਸਾਬ ਲਾ ਲਓ ਤੁਹਾਡੇ ਨਾਲ ਲਕਾ ਕੋਈ ਨਹੀਂ ਹੈਗਾ।
ਹਾਂਜੀ।
ਮੈਨੂੰ ਤਿੰਨਾਂ ਭਰਾਵਾਂ ਨੇ ਹਿਸਾਬ ਲਾ ਲਓ ਪਹਿਲਾਂ ਹੀ ਪੈਸੇ ਪਾਤੇ ਆ ਮੱਝਾਂ ਵਾਸਤੇ।
ਅੱਛਾ ਜੀ।
ਹਾਂਜੀ ਹਾਂਜੀ।
ਯਕੀਨ ਬੜੀ ਤਗੜੀ ਸ਼ੈ ਆ। ਸਾਨੂੰ ਵੀ ਚੌਵਾਂ ਪੰਜਾਂ ਦੇ ਆਏ ਸੀ ਫੋਨ ਭਰਾਵਾਂ ਦੇ, ਤੇ ਵੀ ਜਦੋਂ ਵੀਡੀਓ ਪਾਉਂਦੇ ਹੁੰਦੇ ਆ ਸਾਨੂੰ ਸ਼ੇਅਰ ਕਰ ਦਿਆ ਕਰੋ, ਅਸੀਂ ਪਸ਼ੂ ਲੈਣੇ ਆ।
ਹਾਂਜੀ ਹਾਂਜੀ ਹਾਂਜੀ
ਤੇ ਇੰਨਾ ਫਿਰ ਸਾਡੇ ਕੋਲ ਵੀ ਟਾਈਮ ਨਹੀਂ ਹੁੰਦਾ, ਕਿਸੇ ਵੇਲੇ ਚੇਤਾ ਹੀ ਭੁੱਲ ਜਾਂਦਾ ਸਾਡੇ ਕੋਲ ਵੀ।
ਹਾਂਜੀ ਹਾਂਜੀ। ਤੁਹਾਨੂੰ ਵੀਰ ਨੇ ਪੁੱਛਿਆ ਵੀ ਹੈਗਾ ਸੀ, ਇੱਕ ਇੱਧਰ ਦਾ ਸੀ ਵੀਰ ਮੋਗੇ ਦਾ।
ਤੇ ਉਹ ਹਾਂਜੀ, ਤਾਂ ਦੱਸਿਆ ਚੌਵਾਂ ਪੰਜਾਂ ਵੀਰਾਂ ਦੇ ਫੋਨ ਆਏ ਸੀ ਸਾਨੂੰ, ਤੇ ਯਾਦ ਹੀ ਨਹੀਂ ਰਹਿੰਦਾ ਕਿਸੇ ਵੇਲੇ, ਤੁਹਾਨੂੰ ਪਤਾ ਫਿਰ ਇੱਧਰ ਉੱਧਰ ਚੱਲ ਜਾਈਦਾ।
ਆਹੋ, ਮੈਂ ਕਿਹਾ ਆਹੋ, ਉਹਨੇ 50,000 ਰੁਪਈਆ ਆਪਾਂ ਨੂੰ ਪਾਤਾ ਏ ਤੇ ਕਹਿੰਦੇ ਵੀ ਸਾਨੂੰ ਇਸ ਤਰ੍ਹਾਂ ਮੰਨ ਲਓ ਪਸ਼ੂ ਲਿਆ ਕੇ, ਤੇ ਮੈਂ ਕੋਈ ਗੱਲ ਨਹੀਂ ਆ, ਠੀਕ ਹੈ ਕਿ ਨਹੀਂ?
ਅੱਛਾ ਜੀ।
ਬਾਕੀ ਇਹ ਆ ਵੀ ਭੈਣ ਭਰਾ ਪਿਆਰ ਕਰਦੇ ਹਨਾ, ਜੇ ਕਿਸੇ ਨੂੰ ਚੰਗਾ ਦੇਵਾਂਗੇ ਤੇ ਤਾਂ ਹੀ ਆ, ਸਹੀ ਹੈ ਕਿ ਨਹੀਂ?
ਹਾਂਜੀ ਹਾਂਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਨਹੀਂ, ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈਗੀ ਆ।
ਬਾਕੀ ਵੀਰ ਬਹੁਤਾ ਇਹ ਆਪਾਂ ਨੂੰ ਕਹਿੰਦੇ ਆ ਚਲੋ ਪਸ਼ੂ ਤੇ ਚਲੋ ਚੰਗੇ ਜਿਹੜੇ ਹੁਣੇ ਹੁਣੇ ਹੀ ਆ।
ਹਾਂਜੀ।
ਵੀਰ ਇਹ ਕਹਿੰਦੇ ਵੀ ਸਾਨੂੰ ਇਹ ਜਿਹੜੇ ਵੀਰ ਚੈਨਲ ਵਾਲੇ ਆ ਨਾ, ਇਹਨਾਂ ਦੇ ਸਾਨੂੰ ਪੂਰਾ ਇਤਬਾਰ ਆ ਕਿ ਹਾਂਜੀ ਤੁਸੀਂ ਨਹੀਂ ਕਰਦੇ।
ਅੱਛਾ ਜੀ। ਨਹੀਂ, ਅਸੀਂ ਮਾੜਾ ਚਲੋ ਮਹਾਰਾਜ ਉਹ ਡਰ ਕੇ ਹੀ ਆਉਂਦੇ ਆ।
ਕਹਿਣ ਦਾ ਭਾਵ ਉਹ ਕਹਿੰਦੇ ਵੀ ਜਦੋਂ ਅਸੀਂ ਜਿਹੜਾ ਮੰਨ ਲਓ ਜਦੋਂ ਅਸੀਂ ਪਸ਼ੂ ਵੀਡੀਓ ਤੇ ਲਿਆ ਨਾ, ਤੇ ਸਾਡੇ ਰਿਸ਼ਤੇਦਾਰਾਂ ਨੇ ਪਸ਼ੂ ਲਏ ਆ, ਤੇ ਜੋ ਅਸੀਂ ਵੀਡੀਓ ਤੇ ਵੇਖਦੇ ਆ ਨਾ, ਕਹਿੰਦਾ ਉਹ ਤੋਂ ਵੱਧ ਮੰਨ ਲਓ 10 ਗੁਣਾ ਆਣ ਕੇ ਇੱਥੇ ਹੁੰਦਾ ਏ।
ਹਾਂਜੀ। ਠੀਕ ਹੈ, ਠੀਕ ਹੈ। ਹਾਂਜੀ। ਠੀਕ ਹੈ, ਠੀਕ ਹੈ।
ਮੰਨ ਲਓ ਇਹ ਨਹੀਂ ਮੇਰੇ ਤੇ ਹੀ, ਮੰਨ ਲਓ ਜਿੱਥੇ ਤੁਸੀਂ ਹੋਰ ਵੀ ਬਣਾਉਂਦੇ ਜੀ, ਜਿੱਦਾਂ ਮੰਨ ਲਓ ਹੋਰ ਨੀਟਾ ਵੀਰ ਆ, ਹਰਪਾਲ ਵੀਰ ਆ, ਆਪਣਾ ਸ਼ੇਰਾ ਵੀਰ ਆ ਹਨਾ, ਕਹਿੰਦੇ ਵੀ ਇਹ ਸਾਨੂੰ ਬੜਾ ਯਕੀਨ ਹੈਗਾ ਏ, ਠੀਕ ਹੈ ਨੀ?
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਹਾਂਜੀ। ਹਾਂਜੀ ਹਾਂਜੀ। ਭਲਾ ਚੱਕਰ ਕੀ ਆ, ਕਈ ਸਾਨੂੰ ਕਹਿ ਵੀ ਦਿੰਦੇ ਆ ਵੀ ਆ ਲਾਗੋਂ ਦਿਖਾ ਦਿਓ, ਇੰਝ ਕਰਕੇ ਦਿਖਾ ਦਿਓ, ਤੇ ਅਸੀਂ ਜੋ ਵੀ ਹੈਗਾ ਰੀਅਲ ਹੀ ਦਿਖਾਈਦਾ, ਜੋ ਮਾਸਾ ਜ਼ੂਮ ਨਹੀਂ ਕਰੀਦਾ, ਜਿੱਦਾਂ ਦਾ ਪਸ਼ੂ ਉੱਦਾਂ ਦਾ ਦਿਖਾਈਦਾ।
ਤੇ ਬਾਕੀ ਉਹਨਾਂ ਨੇ ਇੱਕ ਗੱਲ ਦੱਸੀ ਆ, ਇੱਕ ਹੋਰ ਉਹਨਾਂ ਬਾਕੀ ਇੱਕ ਹੋਰ ਉਹਨਾਂ ਮੈਨੂੰ ਬੜੀ ਵਧੀਆ ਗੱਲ ਦੱਸੀ ਸੀ।
ਹਾਂਜੀ।
ਕਹਿੰਦੇ ਵੀ ਬਾਕੀ ਹੋਰ ਆ ਵੀ ਚਲੋ ਇੱਕ ਵੱਡੀ ਕਹਿੰਦੇ ਗੱਲ ਇਹ ਆ ਵੀ ਜਦੋਂ ਇਹਨਾਂ ਨੂੰ ਵੀਰ ਉਹਨਾਂ ਨੂੰ ਫੋਨ ਲਾਈਏ ਨਾ ਆਪਾਂ, ਕਹਿੰਦਾ ਵੀ ਬੈਲ ਨਹੀਂ ਵੱਜਣ ਦਿੰਦੇ, ਸਾਡਾ ਫੋਨ ਚੁੱਕ ਲੈਂਦੇ ਉਸੇ ਵੇਲੇ।
ਅੱਛਾ ਜੀ।
ਕਹਿੰਦੇ ਜੇ ਕਿਤੇ ਮਿਸ ਹੋ ਗਿਆ ਤਾਂ ਉਸੇ ਵੇਲੇ ਵਾਪਸ ਫੋਨ ਲਾਉਂਦੇ ਆ।
ਠੀਕ ਹੈ, ਠੀਕ ਹੈ।
ਕਹਿੰਦੇ ਚਲੋ ਅਸੀਂ ਕਿਹੜਾ, ਅਸੀਂ ਤੇ ਇਹੋ ਪੁੱਛਣਾ ਹੁੰਦਾ ਵੀ ਭਾਜੀ ਪਸ਼ੂ ਚੰਗੇ ਸੀ ਅਸੀਂ ਲੈ ਲਈਏ, ਕਹਿੰਦਾ ਕਈ ਵੀਰ ਵੀਡੀਓ ਵਾਲੇ ਸਾਡਾ ਫੋਨ ਹੀ ਨਹੀਂ ਕਹਿੰਦਾ ਚੁੱਕਦੇ, ਕਹਿੰਦਾ ਲਾਉਂਦੇ ਰਹੇ, ਲਾਉਂਦੇ ਨੇ ਅਸੀਂ, ਚੁੱਕਦੇ ਹੀ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਨਹੀਂ ਨਹੀਂ, ਚਲੋ ਫਰਜ਼ ਬਣਦਾ ਚੁੱਕਣ ਦਾ ਕਿਸੇ ਵੇਲੇ।
ਮੈਂ ਦੱਸਿਆ, ਮੈਂ ਇਹ ਤੇ ਹੀਰੇ ਆ ਦੋਵੇਂ, ਹਿਸਾਬ ਨਾਲ ਹੀਰੇ ਤਿਆਰ ਕੀਤੇ ਹੈਗੇ ਚਰਨਜੀਤ ਤੇ ਜੱਗਾ ਭਾਜੀ, ਹਨਾ ਭਾਜੀ?
ਹਾਂਜੀ ਹਾਂਜੀ। ਚਲੋ ਇਹ ਵੀ ਮਹਾਰਾਜ ਦੇ ਵੱਲੋਂ ਬਖਸ਼ਿਆ ਹੋਇਆ ਕੰਮ ਆ। ਅਸੀਂ ਹਿਸਾਬ ਨਾਲ ਸੇਵਾ ਹੀ ਦਏ ਕਰਨ ਵੀ ਚਲੋ ਕਿਸੇ ਨੂੰ ਨਾ ਮਾੜਾ ਕਰੀਏ ਤੇ ਨਾ ਹੀ ਕਿਸੇ ਦਾ ਹੋਣ ਦਈਏ ਮਾੜਾ।
ਚਲੋ ਇਸ ਤਰ੍ਹਾਂ ਹੀ ਆ ਭਾਜੀ, ਸੇਵਾ ਹੀ ਹੈ ਜੀ। ਬਿਲਕੁਲ ਬਿਲਕੁਲ, ਨਹੀਂ ਨਾਲੇ ਕਿਸੇ ਨਾਲ ਕਿਉਂ ਕਰਨਾ ਆਪਾਂ ਮਾੜਾ, ਸਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਹੈ।
ਮਾੜਾ ਕਰਨਾ ਵੀ ਨਹੀਂ ਚਾਹੀਦਾ, ਇੱਕ ਪੈਸੇ ਦੀ ਖਾਤਰ ਮਾੜਾ ਕਿਸੇ ਨਾਲ ਕਿਉਂ ਕਰਨਾ।
ਹਾਂਜੀ। ਚਲੋ ਮਹਾਰਾਜ ਫਿਰ ਤੁਹਾਨੂੰ ਪਤਾ ਵੇਂਦਾ, ਉਹ ਬੜਾ ਬੇਅੰਤ ਆ।
ਐ ਹੱਥਾਂ ਦੀ ਮੈਲ ਆ, ਪੈਸਾ ਤੇ ਆਉਂਦਾ ਜਾਂਦਾ ਰਹਿੰਦਾ ਕਿ ਨਹੀਂ?
ਹਾਂਜੀ ਹਾਂਜੀ।
ਹਾਂਜੀ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਇੱਕ ਵਾਰ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9041796783 ਭਾਈ।
ਠੀਕ ਹੈ ਜੀ। ਤੇ ਨਗੀਨਾ ਲਿਆਂਦਾ ਨੀਲੀ ਰਾਵੀ ਦਾ ਕੱਢ ਕੇ ਇੱਕ।
ਹਾਂਜੀ, ਨਗੀਨਾ ਲਿਆਂਦਾ ਜੇ ਲੱਭ ਕੇ, ਵੇਖੋ ਬਾਰਡਰ ਏਰੀਏ ਦੀ ਮੈਂ ਲਿਆਂਦੀ ਉਹ।
ਠੀਕ ਹੈ, ਠੀਕ ਹੈ। ਲਓ ਜੀ ਵੀਰ ਜੀ, ਆਪਾਂ ਤੁਹਾਨੂੰ ਵੰਡ ਦੇ ਦਿਖਾਉਂਦੇ ਆ ਨਗੀਨਾ ਨੀਲੀ ਰਾਵੀ ਦਾ ਤੇ ਮੀਣੀ ਝੋਟੀ ਆ।
ਆਹ ਝੋਟੀਆਂ ਚਾਰੇ ਉਧਰ ਦੀਆਂ ਹਰਿਆਣੇ ਦੀਆਂ ਝੋਟੀਆਂ ਆ ਜਿਹੜੀਆਂ।
ਬਾਈ ਆਹ ਝੋਟੀ ਬਾਰੇ ਦੱਸਿਓ। ਹਾਂ।
ਇਹ ਝੋਟੀ ਵੀਰ ਜੀ ਤਾਜੀ ਸੂਈ 8-10 ਦਿਨਾਂ ਦੀ, ਤੇ ਮਗਰ ਇਹਦੇ ਕੱਟੀ ਜੇ ਪਿਓਰ ਅਰਜਨ ਕੂੰਗੜ ਦਾ ਟੀਕਾ ਭਰਿਆ ਸੀ ਕੱਟੀ ਨੂੰ ਉਹ ਜੇ, ਤੇ ਬਿਲਕੁਲ ਤਾਜੀ ਸੂਈ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਤੇ ਦੁੱਧ ਵੀ 9 ਕਿਲੋ ਲਾ ਲਓ ਪੱਕਾ ਹੋਊਗਾ।
ਠੀਕ ਹੈ, ਠੀਕ ਹੈ। ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਜੀ।
ਠੀਕ ਹੈ ਜੀ।
ਹਾਂਜੀ
ਲਓ ਜੀ, ਦੂਜਾ ਸੂਆ ਸੂਈ ਜੀ ਤੇ 9 ਲੀਟਰ ਜਿਹੜਾ ਐਨ ਬਿਲਕੁਲ ਦੁੱਧ ਤਿਆਰ ਆ।
ਹਾਂਜੀ।
ਇਹ ਕਿੰਨਾ ਕੁ ਬਾਈ ਕੱਢੂਗੀ ਦੁੱਧ ਇਹ?
ਦੁੱਧ ਵੀਰ ਜੀ ਬਹੁਤਾ ਨਹੀਂ, 11-12 ਕਿਲੋ ਤੇ ਦਊ ਹਜੇ ਤੇ ਭੱਜੀਆਂ ਭੁੱਜੀਆਂ ਪੈਂਡੇ ਦੀਆਂ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ, ਜੈਡ ਬਲੈਕ ਤੇ ਕੱਦ ਕਾਠ ਵੀ ਬਹੁਤ ਤਗੜਾ ਝੋਟੀ ਦਾ।
ਹਾਂਜੀ।
ਤੇ ਪਿੱਛੇ ਵੀ ਇਹਦੇ ਫੀਮੇਲ ਕਾਫ ਜੇ, ਉਹ ਵੀ ਚੰਗੇ ਸੀਮਨ ਦਾ ਵਾ। ਤੇ ਕਰੋ ਚੈੱਕ ਲਾਗੇ ਤੋਂ ਤੁਸੀਂ ਥਣ ਭਾਂਡਾ।
ਬਾਕੀ ਠੰਡੀ ਸੀਲ ਬੜੀ ਆ। ਬਾਕੀ ਕੱਦ ਵਜਨ ਵੇਖੋ ਝੋਟੀ ਦਾ ਕਿੰਨਾ ਭਾਜੀ।
ਹਾਂਜੀ। ਕੱਦ ਵਜਨ ਬਹੁਤ ਜ਼ਿਆਦਾ ਚੰਗਾ ਵਾ।
ਹਾਂ, ਤੇ ਥਣ ਥੁਣ ਵੇਖੋ ਝੋਟੀ ਨੂੰ ਕਿਤਨਾ ਲੱਗਾ ਏ, ਬਹੁਤ ਸਾਫ ਝੋਟੀ ਹੈ।
ਲਓ ਜੀ, ਕਰੋ ਫੇਸ ਕੁਆਲਿਟੀ, ਸਿੰਗ ਸੁੰਗ ਵੀ ਚੰਗਾ ਤੇ ਕੱਲਾ ਕੱਲਾ ਥਣ ਲੱਗਾ ਵਾ ਐਨ ਗਿੱਠ ਗਿੱਠ ਤੇ। ਤੇ ਜਵਾਕ ਤੁਹਾਨੂੰ ਇਹਦਾ ਆਪਾਂ ਜ਼ਰੂਰ ਦਿਖਾਉਂਦੇ ਆ। ਲਓ ਜੀ, ਆਹ ਵਾਲਾ ਦਾ ਜਵਾਕ ਜੇ ਫੀਮੇਲ ਕਾਫ ਆ ਤੇ ਬਿਲਕੁਲ ਕਾਲੀ ਲੋਈ ਆ ਜਵਾਕ ਦੀ। ਇਹ ਲਾਗੇ ਤੋਂ ਤੁਹਾਨੂੰ ਆਪਾਂ ਦਿਖਾਉਂਦੇ ਆ ਥਣਾਂ ਦਾ ਸਾਈਜ਼ ਤੇ ਗੈਪ। ਕਰੋ ਜੀ ਚੈੱਕ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਵਾ। ਤੇ ਫੇਸ ਕੁਆਲਿਟੀ ਵੀ ਕਰ ਸਕਦੇ ਚੈੱਕ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਤੇ ਮੁੱਲ ਭਾਜੀ ਇਹਦਾ ਫਿਰ?
ਮੁੱਲ ਭਾਈ ਜਾਇਜ਼ ਹੀ ਪਾ ਦਈਏ।
ਹਾਂਜੀ।
ਮੁੱਲ ਇਹਦਾ ਭਾਵੇਂ ਲੱਖ ਕਰੀਏ, 95 ਕਰੀਏ, 90 ਦੇ ਦਈਏ।
ਹੋਰ ਮੈਂ ਤਾਂ ਨਾ ਹੈਗੀ ਕਸਰ ਕੱਢ ਦਈਏ, ਦੋ ਛੱਡ ਦਈਏ।
ਕੱਢ ਦੋ ਤੁਸੀਂ ਭਾਜੀ ਆ ਵੀ ਵੇਖ ਲਓ ਜਗਜੀਤ ਭਾਜੀ।
ਹੋਰ ਛੱਡ ਦਈਏ ਯਾਰ।
ਯਾਰ ਇਹ ਭਾਜੀ ਹਾਂ ਨਾ ਜੀ, ਜੇ ਛੋਟ ਹੀ ਆਪਾਂ ਕਰਨੀ ਨਾ 200 ਰੁਪਈਆ, 85,000 ਦੀ ਝੋਟੀ ਦੇਵਾਂਗੇ।
ਹਾਂਜੀ। ਠੀਕ ਹੈ, ਠੀਕ ਹੈ। ਲਓ ਭਾਜੀ, ਬਿਲਕੁਲ ਜਾਇਜ਼ ਹੈ 85,000।
ਹਾਂਜੀ, ਹਜੇ ਆਈਆਂ ਭਾਜੀ ਚਰਨਜੀਤ ਝੋਟੀਆਂ ਹਜੇ ਆਈਆਂ ਹੀ ਅੱਜ ਸਵੇਰੇ ਆਪਣੇ ਕੋਲ 9 ਵਜੇ।
ਹਾਂਜੀ ਹਾਂਜੀ।
ਅੱਛਾ ਜੀ।
ਮੰਨ ਲਓ ਵੀ ਪੈਂਡੇ ਦੀਆਂ ਭੱਜੀਆਂ, ਦੁੱਧ ਝੋਟੀ 11-12 ਕਿਲੋ ਕਰ ਜੂਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਬਹੁਤ ਚੰਗੀ ਝੋਟੀ ਆ।
ਲਓ ਭਾਜੀ, 11-12 ਲੀਟਰ ਵਾਲੀ ਝੋਟੀ 85,000 ਚੋਂ 200 ਰੁਪਈਆ ਬਈ ਕਹਿੰਦਾ ਕਿ ਛੋੜ ਕਰਾਂਗੇ।
ਬਾਕੀ ਵੇਖੋ, ਆਪਾਂ ਇਹ ਨਹੀਂ ਕਹਿੰਦੇ ਵੀ ਕਿਤੇ ਉਹ ਹੋਰ ਨਹੀਂ ਮਿਲਣੀ, ਵੀ ਇੱਥੋਂ ਹੀ ਮਿਲੂਗੀ ਇੰਨੇ ਦੀ, ਇਹ ਨਹੀਂ ਆਪਾਂ ਗੱਲ ਕਹਿੰਦੇ।
ਹਾਂਜੀ ਹਾਂਜੀ।
ਬਾਕੀ ਚਲੋ ਆਪਾਂ ਇਹ ਗੱਲ ਕਹਿ ਦਿੰਦੇ ਵੀ ਇਸ ਤਰ੍ਹਾਂ ਦੀ ਸਾਫ਼ ਝੋਟੀ ਜਿਹੜੀ 85,000 ਦੀ ਬਾਹਰੋਂ ਨਹੀਂ ਲੱਭਦੀ, ਬਹੁਤ
ਨਹੀਂ, ਬਿਲਕੁਲ ਬਿਲਕੁਲ। ਠੀਕ ਹੈ, ਠੀਕ ਹੈ। ਨਹੀਂ,
ਹੂੰ ਹੂੰ।
ਘੱਟ, ਇਹ ਵੀ ਹਰਿਆਣੇ ਦੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਵੀ
ਤੇ ਬਾਕੀ ਵੇਖ ਲਓ
ਸਹੀ ਗੱਲ।
ਜੈਡ ਬਲੈਕ ਆ।
ਵੀਰ ਜੀ, ਕੋਈ ਟਾਈਮ ਨਹੀਂ ਜੀ ਲੱਗਾ।
ਅੱਛਾ ਜੀ।
ਆਪਣਾ ਆਪਣਾ ਇੱਕ ਹੈਗਾ ਏ, ਆਪਾਂ ਜ਼ਿੰਦਗੀ 'ਚ ਆਪਾਂ ਟਾਈਮ ਲਾ ਕੇ ਪਸ਼ੂ ਨੂੰ ਨਹੀਂ ਕਦੀ ਪਾਇਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੁਸੀਂ ਮੇਰੀ ਵੀਡੀਓ ਬਣਾਉਂਦੇ ਰਹੇ ਜੇ,
ਹਾਂਜੀ।
ਹਾਂਜੀ ਹਾਂਜੀ।
ਕਦੀ ਕੋਈ ਬੰਦਾ ਦੱਸ ਦੇ ਵੀ ਟਾਈਮ ਲਾ ਕੇ ਆਪਾਂ ਪਸ਼ੂ ਪਾਇਆ ਹੋਵੇ।
ਨਹੀਂ, ਬਿਲਕੁਲ ਬਿਲਕੁਲ ਸੱਚਾਈ ਦਾ ਕੰਮ ਕਰਨਾ ਆਪਾਂ।
ਠੀਕ ਆ, ਚਵਾਈ ਜ਼ਰੂਰ ਇਹਦੀ, ਚਵਾਈ ਜ਼ਰੂਰ ਇਹਦੀ 5 ਵਜੇ ਦੀ ਹੋਈ ਆ।
ਅੱਛਾ ਜੀ।
ਟਾਈਮ ਲਾ ਕੇ ਨਹੀਂ, ਜਿਹੜਾ ਵੇਖੋ ਅੱਖਾਂ 'ਚ ਘੱਟਾ ਪਾਉਣਾ ਵੀ ਇੰਨਾ ਬਣਿਆ, ਉਹ ਮੁੜ ਕੇ ਅਗਲੇ ਦੇ ਘਰ ਜਾ ਕੇ ਬਣਦਾ ਹੀ ਨਹੀਂ ਪਸ਼ੂ।
ਨਹੀਂ ਬਣਦਾ, ਨਹੀਂ ਬਣਦਾ, ਸਹੀ ਸਹੀ ਗੱਲ, ਸਹੀ ਗੱਲ।
ਸਹੀ ਹੈ ਨਾ? ਹਾਂ, ਇਸ ਤਰ੍ਹਾਂ ਮੰਨ ਲਓ ਚੋਏ ਚੋਏ ਪਸ਼ੂਆਂ ਦੀ ਵੀਡੀਓ ਪਾਉਣੀ ਆ ਜੋ ਮਰਜ਼ੀ ਆ।
ਠੀਕ ਹੈ, ਠੀਕ ਹੈ ਜੀ। ਲਓ ਵੀ ਕਿਸਾਨ ਭਰਾਓ, ਸਵੇਰੇ ਬਾਈ ਕਹਿੰਦਾ ਕਿ 5 ਵਜੇ ਦੀ ਚਵਾਈ ਆ, ਕੋਈ ਟਾਈਮ ਨਹੀਂ ਤੇ ਨਾ ਕਦੀ ਲਾਇਆ ਤੇ ਨਾ ਲਾਵਾਂਗੇ।
ਹਾਂ, ਇਹ ਵੀ ਚੋ ਮਾਸਾ ਸੁੱਟ ਕੇ ਦੇਣੀ ਆ। ਹਾਂ, ਨਾ ਲਾਉਣਾ ਨਹੀਂ, ਕਿਉਂਕਿ ਫਿਰ ਉਹ ਤੇ ਮੰਨ ਲਓ ਆਪਾਂ ਕਿਸੇ ਨੂੰ ਮੂਰਖ ਬਣਾ ਇੰਨਾ ਚੱਡਾ, ਮੁੜ ਕੇ ਉਹ ਚੱਡਾ ਹੀ ਨਹੀਂ ਬਣਦਾ ਕਿਸੇ ਦੇ ਘਰ ਜਾ ਕੇ।
ਨਹੀਂ ਬਣਦਾ, ਸਹੀ ਗੱਲ ਹੈ ਜੀ।
ਹਾਂਜੀ
ਤੇ ਆਜੋ ਬਾਈ ਦੂਜੇ ਨੰਬਰ ਤੇ। ਬਾਈ ਆਹ ਝੋਟੀ ਬਾਰੇ ਦੱਸਿਓ। ਹਾਂ।
ਵੀਰ ਜੀ, ਇਹ ਝੋਟੀ ਬਹੁਤ ਚੰਗੀ ਜੇ, ਗਾਂ ਦੂਜੇ ਸੂਏ ਲਈ ਗੱਭਣ ਜੇ।
ਅੱਛਾ ਜੀ। ਅੱਛਾ ਜੀ।
ਇਹ 5.5 ਮਹੀਨਿਆਂ ਦੀ ਜੇ।
ਠੀਕ ਹੈ ਜੀ। ਤੋਕੜ ਕੱਪੜੇ।
ਹਾਂ, 5.5 ਤੋਂ ਟੱਪ ਗਈ ਆ ਮੰਨ ਲਓ।
ਅੱਛਾ ਜੀ।
ਤੇ ਦੁੱਧ ਦੇ ਥੱਲੇ 7 ਆ ਤੇ ਤੁਸੀਂ 6 ਲਾ ਲਓ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਵੇਖੋ ਕੱਦ ਵਜਨ ਤਾਂ।
ਲਓ ਬਾਈ, 5.5 ਮਹੀਨਿਆਂ ਦੀ ਚੈੱਕ ਪਾਸ ਇਹ ਵੀ, ਤੇ ਕੱਦ ਵਜਨ ਇਹਦਾ ਵੀ ਬਹੁਤ ਚੰਗਾ ਵਾ।
ਹਾਂਜੀ, ਮੈਂ ਤੁਹਾਨੂੰ ਖੋਲ ਕੇ ਵਿਖਾਉਣਾ ਝੋਟੀ। ਬਾਕੀ ਬੜੀ ਸਿਰਾ ਝੋਟੀ, ਕੱਦ ਵਜਨ ਵੇਖੋ ਕਿੰਨਾ ਝੋਟੀ ਦਾ।
ਠੀਕ ਹੈ, ਠੀਕ ਹੈ। ਲਓ ਬਾਈ, ਇਹ ਵੀ ਜੈਡ ਬਲੈਕ ਆ ਗਈ ਜੇ, ਤੇ ਕੱਦ ਕਾਠ ਤੇ ਪਿੱਠ ਪੁੜੇ ਵੱਲੋਂ ਬਹੁਤ ਹੀ ਜ਼ਿਆਦਾ ਚੰਗੀ, ਐਨ ਮੰਜਾ ਰਹਿੰਦਾ ਵਾ। ਇਹ 5.5 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਜਿਹੜਾ ਐਨ ਬਿਲਕੁਲ ਦੁੱਧ ਤਿਆਰ ਆ।
ਬਾਕੀ ਵੇਖ ਲਓ ਸਾਫ ਕਿੱਡੀ ਝੋਟੀ, ਪਿੱਠ ਪੋੜਾ ਕਿੰਨਾ ਝੋਟੀ ਦਾ।
ਬਿਲਕੁਲ ਸਹੀ ਗੱਲ ਹੈ ਜੀ। ਤੇ ਲਾਗੇ ਤੋਂ ਪਿੱਠ ਪੁੜਾ ਦਿਖਾਉਂਦੇ ਆ ਤੁਹਾਨੂੰ, ਮੰਜਾ ਰਹਿੰਦਾ ਵਾ, ਬਹੁਤ ਹੀ ਜ਼ਿਆਦਾ ਚੌੜਾ ਲੱਗਾ ਪਿੱਠ ਪੁੜਾ। ਤੇ ਥਣਾਂ ਦਾ ਸਾਈਜ਼ ਕਿਹਾ ਵੀ ਚੈੱਕ ਕਰਾਉਂਦੇ ਆਪਾਂ ਲਾਗੇ ਤੋਂ। ਲਓ ਬਾਈ ਜੀ, ਪਿੱਠ ਪੁੜਾ ਕਰੋ ਚੈੱਕ ਤੁਸੀਂ, ਤੇ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ। ਇਹਦਾ ਵੀ ਬਹੁਤ ਜ਼ਿਆਦਾ ਹੀ ਚੰਗਾ ਐਨ ਗਿੱਟ ਗਿੱਟ ਤੇ ਇਹਦਾ ਵੀ ਥਣ। ਤੇ ਭਾਈ ਸੱਜਰ ਨੇ ਕਿੰਨਾ ਭਰਿਆ ਦੁੱਧ ਇਹਨੇ?
ਸੱਜਰ ਵੀਰ ਜੀ ਪਹਿਲੇ ਸੂਏ ਕਿਤੇ 12 ਤੋਂ ਪਲੱਸ ਹੀ ਦਿੱਤਾ ਜੀ।
ਅੱਛਾ ਜੀ।
ਹਾਂਜੀ, ਤੇ ਝੋਟੀ ਇਹ ਵੀ ਸਾਫ ਬੜੀ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਇਹਦਾ ਆਪਾਂ ਮੁੱਲ ਵੀ ਮੰਨ ਲਓ ਭਾਵੇਂ ਮੰਗਣ ਨੂੰ 85 ਮੰਗੀਏ, 80 ਦੇ ਦਈਏ।
ਅੱਛਾ ਜੀ। ਹੋਰ ਕਰ ਦਈਏ ਮਾਨਤਾਨ।
ਹੋਰ ਕਰ ਦਈਏ ਭਾਜੀ, ਦੱਸ ਦਿਓ ਜੱਗੇ ਭਾਜੀ।
ਹਾਂਜੀ, ਦੱਸ ਦੋ ਹਾਂ ਨਾ ਜਿੱਥੇ ਕਿ ਛੱਡ ਦੇਣੀ ਹੈ ਵੀ।
ਇਹ ਵੀਰ ਜੀ ਹਾਂ ਨਾ ਜਿਹੜੀ ਆਪਾਂ ਦੇਣੀ ਆ 75,000 ਦੀ ਝੋਟੀ ਦੇਣੀ ਜੀ।
ਠੀਕ ਹੈ ਜੀ। ਲਓ ਬਾਈ ਜੀ, 75,000 ਦੀ ਤੋਕੜ ਗੱਭਣ ਤੇ ਕੱਦ ਕਾਠ ਵੀ ਚੰਗਾ ਵਾ, ਤੇ 5.5 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਹਾਂਜੀ, ਇਹ 'ਚੋਂ 200 ਹਾਂਜੀ, ਉਧਰ ਦੀ ਹਰਿਆਣੇ ਦੀ ਝੋਟੀ ਭਾਜੀ। ਆ ਵੇਖੋ ਭਾਜੀ ਝੋਟੀ
ਤੇ ਆ ਜਾਓ ਬਾਈ ਤੀਜੇ ਨੰਬਰ ਤੇ, ਟੈਂਕੀ ਇਹ ਵੀ। ਬਾਈ ਦੱਸਿਓ ਇਹਦੇ ਬਾਰੇ।
ਐਂ ਜੀ ਆ। ਇਹਦੇ 20 ਦਿਨ ਭਾਜੀ ਪਏ ਜੇ ਸੂਣ 'ਚ।
ਅੱਛਾ ਜੀ।
ਤੇ ਮੰਨ ਲਓ ਆਪ ਹੀ ਅੱਗੋਂ ਹਿਸਾਬ ਲਾ ਲਓ ਵੀ ਕਿੱਡੀ ਵੱਡੀ ਝੋਟੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਟੈਂਕੀ ਆ ਫੌਜੀਆਂ ਦਾ।
ਠੀਕ ਆ ਕਿ ਨਹੀਂ? ਹਾਂਜੀ, ਤੇ ਇਹ 20 ਦਿਨਾਂ ਨੂੰ ਬਾਜ਼ਾਰ ਦਾ ਵੀ 10-15 ਹਜ਼ਾਰ ਦਾ ਫਰਕ ਪੈ ਜਾਣਾ, ਵੱਜ ਜਾਣਾ ਜੀ।
ਅੱਛਾ ਜੀ।
ਤੇ ਮੰਨ ਲਓ ਵੀ ਝੋਟੀ ਬਹੁਤਾ ਨਹੀਂ ਆ, ਦੁੱਧ ਪਹਿਲੇ ਸੂਏ 13-14 ਕਿਲੋ ਚ ਵਾਜੂਗੀ।
ਤੇ ਪਹਿਲਾ ਸੂਆ ਸੂਣਾ ਜੇ ਨੇ?
ਇਹ ਪਹਿਲਾ ਸੂਆ ਸੂਣੀ ਜੀ ਭਾਜੀ।
ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਬਾਈ ਜੀ, ਪਹਿਲਾਂ ਦੀ ਝੋਟੀ ਆ ਤੇ ਬਹੁਤ ਹੀ ਜ਼ਿਆਦਾ ਜੰਮੀ ਪਲੀ ਆ। ਤੇ ਕਰੋ ਚੈੱਕ ਤੁਸੀਂ ਫੇਸ ਕੁਆਲਿਟੀ।
ਇਹਨੂੰ ਸੰਗਲ ਪਾਇਆ ਸੀ ਵੀਰ ਹੁਣਾਂ, ਤੇ ਮੈਂ ਝੱਬੂ ਪਾਇਆ, ਉਹਦੀ ਔਲ ਜੀ ਕਰਦੀ ਆ
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਰਸ਼ੀਅਨ ਟੈਂਕ ਤੇ ਥਣ ਭਾਂਡਾ ਜਿਹੜਾ ਬਹੁਤ ਇਹਨੂੰ ਚੰਗਾ ਲੱਗਾ, ਤੇ ਦਿਨ ਲੈ ਜੂਗੀ ਅਜੇ 20 ਹੋਰ।
ਬਹੁਤ ਜ਼ਿਆਦੀ ਭਾਜੀ ਬਣਨੀ ਹੈ।
ਦੀਪ ਦੁੱਧ ਡਰ ਗਈ।
ਲਓ ਬਾਈ ਜੀ, ਕਰੋ ਚੈੱਕ, ਰਾਜੀ ਰੂਜੀ ਬਹੁਤ ਹੀ ਆ ਕਰਮ ਵਾਲੀ। ਤੇ ਜਿਹੜਾ ਵੀਰ ਭਰਾ ਲੈ ਜਾਊਗਾ ਸਾਹ ਵਾਲਾ ਤੇ ਦੁੱਧ ਚੰਗਾ ਭਰੂਗੀ, ਤੇ ਥਣ ਵੀ ਐਨ ਨੋਕ ਵਾਲਾ ਲੱਗਾ ਤੇ ਕੱਲਾ ਕੱਲਾ ਥਣ ਆ। ਕਰੋ ਜੀ ਚੈੱਕ, ਜਿਹੜੀਆਂ ਢਿੱਲਾਂ ਢੁੱਲਾਂ ਜੇ ਕਾਫੀ ਆ ਹਵਾਨੇ ਦੇ।
ਇਹਦਾ ਮੁੱਲ ਭਾਜੀ ਫਿਰ?
ਵੇਖ ਲਓ ਭਾਜੀ, ਜਿਸ ਤਰ੍ਹਾਂ ਦੀ ਝੋਟੀ ਆ, ਆਪਾਂ 10 20 ਦੇ ਸਾਹਮਣੇ ਛੱਡ ਦਿੰਨੇ ਆ।
ਹਾਂਜੀ।
ਝੋਟੀ ਦੇ ਭਾਵੇਂ ਇਹੋ ਜਿਹੀ ਮੁੜ ਕੇ ਇੱਕ 20 ਦੀ ਵੇਚ ਲਈ ਦੀ ਆ ਨਾ।
ਹਾਂਜੀ, ਜਿੱਡੀ ਜੰਮੀ ਪਲੀ ਆ।
ਹਾਂਜੀ, ਤੇ ਇਹ ਜੱਗੇ ਭਾਜੀ ਦੇ ਦਈਏ 95,000 ਦੀ।
ਹੋਰ ਕਰ ਦਈਏ ਮਾਨ ਤਾਨ।
ਹੋਰ ਕਰ ਦਈਏ।
ਹਾਂਜੀ।
ਇਹ ਵੀਰ ਜੀ ਹਾਂ ਨਾ 90,000 ਦੀ ਝੋਟੀ ਦੇਣੀ ਜੀ ਆਪਾਂ, ਇਹ 'ਚੋਂ 200 ਰੁਪਈਆ ਛੋਟ ਆ, ਕੋਈ ਵੀਰ ਇਹ ਨਾ ਕਵੇ ਵੀ ਮੰਨ ਲਾ ਇੰਨੇ ਲੈ ਲਓ, ਇੰਨੇ ਲੈ ਲਓ, ਠੀਕ ਹੈ ਨਾ? ਆਪਾਂ ਮੁੱਲ ਹੀ ਸਿਰਫ ਉਹ ਡੇ ਪਾਉਣਾ।
ਠੀਕ ਜੀ, ਠੀਕ। ਲਓ ਭਾਜੀ, 90,000 ਦੀ ਤੇ ਰਸ਼ੀਅਨ ਟੈਂਕ ਤੇ ਦੁੱਧ ਵੀ ਚੰਗਾ ਭਰੂਗੀ।
ਭਾਜੀ ਵੇਖ ਲਓ ਤੁਸੀਂ ਆਪ ਸਿਆਣੇ, ਦੁੱਧ ਬਹੁਤ ਚੰਗਾ, ਪਰ ਝੋਟੀ ਪੱਕੇ ਸੁਣੀ ਝੋਟੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਭਾਜੀ, ਕਰੋ ਚੈੱਕ, ਬਾਕੀ ਕੱਦ ਵਜਨ ਬਹੁਤ ਹੀ ਜ਼ਿਆਦਾ ਚੰਗਾ ਵਾ।
ਹਾਂਜੀ,
ਤੇ ਇਧਰੋਂ ਮਾੜਾ ਜਿਹਾ ਇੱਕ ਵਾਰ ਫੇਰ ਦਿਖਾ ਦਿਓ ਥੱਲੇ ਚੱਡਾ ਚੁੰਡਾ ਇਹਦਾ।
ਦਿਖਾ ਦਿਓ ਵੀਰ ਜੀ।
ਇਹ ਡਰਦੀ ਆ ਥੋੜਾ ਜਿਹਾ ਸਾਡੇ ਕੋਲੋਂ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਥਣ ਭਾਂਡਾ ਵੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਆ ਜਾਓ ਬਾਈ ਚੌਥੇ ਨੰਬਰ ਤੇ।
ਵੇਖੋ ਝੋਟੀ ਭਾਜੀ ਸਿਰਾ ਹੀ ਜੀ।
ਦੱਸਿਓ ਬਾਈ ਇਹਦੀ ਡਿਟੇਲ ਆ।
ਇਹ ਵੀ ਵੀਰ ਜੀ ਦੂਜੇ ਸੂਏ ਦੀ ਗੱਭਣ, 4 ਮਹੀਨਿਆਂ ਦੀ ਜੀ।
ਅੱਛਾ ਜੀ।
ਇਹ ਥੱਲੇ 7-8 ਕਿਲੋ ਦੁੱਧ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਬਹੁਤ ਹੀ ਚੰਗੀ, ਕੱਦ ਵਜਨ ਵੇਖੋ ਝੋਟੀ ਦਾ।
ਲਓ ਬਾਈ, ਪਿਓਰ murrah ਨਸਲ ਦੀ ਇਹ ਵੀ ਆ ਗਈ ਆ।
ਪਿਓਰ murrah ਨਸਲ ਦੀ ਝੋਟੀ ਆ ਵੀ।
ਤੇ ਕਰੋ ਫੇਸ ਕੁਆਲਿਟੀ ਚੈੱਕ ਤੁਸੀਂ, ਨਿੱਕਾ ਜਿਹਾ ਫੇਸ ਆ ਤੇ ਕੱਦ ਵਜਨ ਬਹੁਤ ਹੀ ਜ਼ਿਆਦਾ ਤਗੜਾ ਵਾ।
ਕੱਦ ਵਜਨ ਵੇਖੋ ਭਾਜੀ, ਥੱਲੇੋਂ ਵੇਖੋ ਜਦੋਂ ਸੱਜਰ ਹੁੰਦੀ ਜੀ।
ਤੇ ਹੈ ਵੀ ਸਿੰਗਲ ਹੱਡੀ ਆ। ਤੇ ਬਈ ਇਹਨੇ ਸੱਜਰ ਨੇ ਫਿਰ ਕਿੰਨਾ ਭਰਿਆ?
ਇਹ ਭਾਈ 14-15 ਕਿਲੋ ਝੋਟੀ ਨੇ ਭਰਿਆ ਜੀ।
ਲਓ ਵੀ 14-15 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ। ਤੇ ਇਹ ਕਿੰਨੇ ਚਿਰ ਦੱਸਿਆ ਗੱਭਣ ਭਾਜੀ?
ਇਹ 4 ਮਹੀਨਿਆਂ ਦੀ ਭਾਈ ਚੈੱਕ ਪਾ ਜੀ, ਚੌਂ ਤੋਂ ਟੱਪ ਗਈ ਉਹ ਤਾਂ।
ਠੀਕ ਹੈ। ਅੱਛਾ ਜੀ।
ਆਪਾਂ ਚੌਂ ਦੀ ਦੱਸਣ ਤਾਂ ਟੱਪ ਗਈ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਚੌਹਾਂ ਤੋਂ ਪਲੱਸ ਜਿਹੜੀ ਚੈੱਕ ਪਾਸ ਆ ਤੇ 7 ਤੋਂ 8 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ। ਤੇ ਸੱਜਰ ਨੇ 14 ਲੀਟਰ ਜਿਹੜਾ ਦੁੱਧ ਭਰਿਆ ਵਾ ਤੇ ਹੈ ਪਿਓਰ ਹਰਿਆਣੇ ਦੀ ਆ, murrah ਨਸਲ ਦੀ ਆ ਗਈ।
ਵੇਖ ਲਓ ਕੱਦ ਵਜਨ ਭਾਜੀ ਕਿੰਨਾ ਝੋਟੀ ਦਾ।
ਇਹਦਾ ਵੀ ਥਣ ਕੱਲਾ ਕੱਲਾ ਲੱਗਾ ਵਾ।
ਚਵਾਈ ਭਾਜੀ ਹੱਦੋਂ ਹੀ ਵੱਧ ਲੱਗੀ, ਵੇਖ ਲਓ ਕਿੱਡੀ ਵੱਡੀ ਝੋਟੀ ਆ।
ਲਓ ਭਾਜੀ, ਕਰੋ ਚੈੱਕ, ਕੱਦ ਵਜਨ ਬਹੁਤ ਹੀ ਜ਼ਿਆਦਾ ਚੰਗਾ ਵਾ। ਤੇ ਇਹਦਾ ਮੁੱਲ ਭਾਜੀ ਫਿਰ?
ਹਾਂਜੀ, ਇਹ ਜੇ ਮੈਂ ਤਾਂ ਕਹਿੰਦਾ ਝੋਟੀ ਲੱਖ ਦੀ ਦੇ ਦਈਏ।
ਕਰੀਏ ਜਾਇਜ਼ ਅੰਦਰ ਕਰ ਦਈਏ ਮੈਂ ਦੇਣਾ।
ਅੰਦਰ ਕਰ ਦਈਏ।
ਹਾਂਜੀ।
ਇਹ ਜੱਗੇ ਭਾਜੀ ਹਾਂ ਨਾ ਨਾ ਜਿਹੜੀ ਆ ਵਿਖਾਇਓ ਮਾੜਾ ਜਿਹਾ ਚੱਡਾ ਝੋਟੀ ਦਾ। ਵੇਖੋ ਝੋਟੀ ਥੱਲੇ ਚੱਡਾ ਹੁਣੇ ਇਹ ਟਾਈਮ ਵੇਖ ਲਓ ਕਿੰਨਾ ਹੋਇਆ, 10 10:30 ਦਾ ਟਾਈਮ ਹੋਇਆ ਜੀ।
ਲਓ ਭਾਜੀ, ਕਰੋ ਚੈੱਕ। ਹਾਂਜੀ ਹਾਂਜੀ।
ਇਹ ਹਾਂ ਨਾ ਭਾਈ ਜਿਹੜੀ ਆਪਾਂ ਝੋਟੀ ਦੇਣੀ ਆ ਨਾ, ਲਾਸਟ 85,000 ਦੀ ਝੋਟੀ ਦੇਣੀ ਆ ਆਪਾਂ।
ਅੱਛਾ ਜੀ। ਠੀਕ ਹੈ ਜੀ। ਲਓ ਭਾਜੀ, 85,000 ਦੀ ਤੇ ਜਿਹੜਾ ਵੀਰ ਭਰਾ ਇਹ ਵੀ ਲੈ ਜਾਊਗਾ, ਇਹ ਵੀ ਕਮੇਟੀ ਵਾਲਾ ਹਿਸਾਬ ਆ, ਇਹ ਵੀ ਪੈਸੇ ਡਬਲ ਕਰ ਜੂਗੀ ਤੁਹਾਡੇ।
ਹਾਂਜੀ, ਇਹ ਕਮੇਟੀ ਵਾਲਾ ਹਿਸਾਬ ਹੈ ਭਾਜੀ। ਹਾਂਜੀ ਹਾਂਜੀ, ਬਿਲਕੁਲ।
ਤੇ ਆ ਜਾਓ ਐਂਡ ਤੇ ਤੁਹਾਨੂੰ।
ਆ ਜੇ ਨਗੀਨਾ ਵਿਖਾਓ ਭਾਜੀ ਤੁਸੀਂ।
ਲਓ ਭਾਜੀ, ਨੀਲੀ ਰਾਵੀ ਦਾ ਨਗੀਨਾ ਆ ਗਿਆ ਜੇ। ਇਹ ਹੈ ਵੀ ਮੀਣੀ ਦੇ ਸਿੰਗ ਬਾਈ ਇਹਦੇ ਹਿਲਦੇ ਆ।
ਵੇਖੋ ਸਿੰਗ ਹਿਲਦੇ ਭਾਜੀ,
ਠੀਕ ਹੈ, ਠੀਕ।
ਜੇ ਸਿੰਗ ਹੀ ਨਾ ਹਿੱਲੇ ਤੇ ਫਿਰ।
ਜੇ ਸਿੰਗ ਹੀ ਨਾ ਹਿੱਲੇ ਤੇ ਫਿਰ ਮੀਣੀ ਕਿਹਨੇ ਕਹਿਣਾ ਸੀ,
ਹਾਂ।
ਲਓ ਬਾਈ ਜੀ, ਕਰੋ ਸਿੰਗ ਦੋਵੇਂ ਹਿੱਲਦੇ ਜੇ ਲੈ।
ਹਨਾ ਭਾਜੀ?
ਬਿਲਕੁਲ ਸਹੀ ਗੱਲ ਆ ਜੀ।
ਹਾਂ, ਸਹੀ।
ਹੈਂ, ਆ ਵੇਖੋ। ਤੇ ਭਾਜੀ ਇਹ ਮੈਂਹ ਦੀ 15 ਕਿਲੋ ਤੋਂ ਪਲੱਸ ਦੀ ਆਪਣੀ ਗਾਰੰਟੀ ਆ, ਠੀਕ ਆ।
ਠੀਕ ਹੈ। ਅੱਛਾ ਜੀ।
ਇਹਦੇ ਅੱਜ ਤੋਂ ਮੰਨ ਲਓ ਤਰੀਕ ਕੋਈ ਵੀ ਨੋਟ ਕਰ ਲਏ, 38 ਦਿਨ ਰਹਿ ਗਏ ਜੀ ਸੂਣ ਚ, ਗਿਣਤੀ ਦੇ ਦੁੱਧੋਂ ਛੱਡਤੀ ਆ।
ਅੱਛਾ, ਠੀਕ ਹੈ ਜੀ, ਗਿਣਤੀ ਦੇ।
ਆ ਛੱਡੀ ਨੂੰ
ਅੱਛਾ ਜੀ।
ਚਲੋ 40 ਗਿਣੋ।
40 ਕਿਲੋ।
ਹੂੰ।
ਹਾਂ, ਚਰਨਜੀਤ ਭਾਜੀ ਬਹੁਤ ਸਿਆਣੇ ਨਾਲ ਗੱਲ ਸੱਚੀ ਕੀਤੀ ਵੀ 38 ਨਹੀਂ ਕਹਿਣਾ, 40 ਕਹਿ ਦੋ।
ਠੀਕ ਹੈ, ਠੀਕ ਹੈ ਜੀ।
ਹੂੰ।
ਆਹੋ, ਚਲੋ ਦੋਵਾਂ ਦਿਨਾਂ ਦਾ ਹੋ ਸਕਦਾ ਤਾਂ ਠਾਂ ਵੀ।
ਤੇ ਬਾਕੀ ਭਾਜੀ ਕੱਦ ਵਜਨ ਝੋਟੀ ਦਾ ਵੇਖੋ ਤੁਸੀਂ।
ਲਓ ਜੀ, ਪਿਓਰ ਨੀਲੀ ਰਾਵੀ ਤੇ ਮੀਣੀ ਝੋਟੀ ਆ।
ਹਾਂਜੀ,
ਤੇ ਦੂਜਾ ਬਾਈ, ਦੂਜਾ ਸੂਆ ਸੂਣਾ ਨੇ, ਦੂਜਾ ਸੂਆ ਸੂਗੀ ਤੇ ਦਿਨ ਗਿਣਤੀ ਦੇ 40 ਖੜਦੀ ਆ।
ਦੂਜਾ ਸੂਆ ਭਾਜੀ ਸੂਣਾ ਜੀ।
ਤੇ ਕੱਦ ਵਜਨ ਵੀ ਤੇ ਢਿੱਲਾਂ ਢੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ।
ਬੱਗੀ ਮੁੱਛ ਵਾਲੀ ਭਾਜੀ ਝੋਟੀ ਬਹੁਤ ਘੱਟ ਲੱਭਦੀ ਆ।
ਇਹ ਤਾਂ ਗੱਲ ਸਹੀ ਆ ਜੀ। ਲਓ ਭਾਜੀ, ਕਰੋ ਚੈੱਕ ਤੁਸੀਂ।
ਪਿਓਰ ਨੀਲੀ ਰਾਵੀ ਤੇ ਮੀਣੀ ਝੋਟੀ ਤੇ ਸਿੰਗ ਸੁੰਗ ਵੀ ਦੋਵੇਂ ਹਿਲਦੇ ਆ।
ਐਨ ਨੂੰ ਵਿਖਾਵਾਂ ਭਈਆ ਤੁਹਾਨੂੰ।
ਕੋਈ ਨਹੀਂ, ਚੰਗੀ ਤਰ੍ਹਾਂ ਤੋਰੋ ਇਹਨੂੰ।
ਇਧਰ ਨੂੰ ਨਾ ਲੰਮੀ ਤੋਰਾਂ ਥੋੜੀ।
ਹਾਂ।
ਲਓ ਜੀ, ਕੱਦ ਵਜਨ ਵੀ ਚੰਗਾ ਵਾ।
ਬਾਕੀ ਕੱਦ ਵਜਨ ਵੇਖੋ ਝੋਟੀ ਦਾ।
ਬਾਈ, ਇਹਨੇ ਪਹਿਲੇ ਸੂਏ ਕਿੰਨਾ ਭਰਿਆ ਦੁੱਧ ਫਿਰ?
ਮੈਂ ਭਾਜੀ ਕਿਹਾ 14 ਕਿਲੋ ਤੋਂ ਪਲੱਸ ਹੀ ਦੁੱਧ ਦਿੱਤਾ ਜੀ।
ਪਹਿਲੇ ਸੂਏ ਹੀ?
ਹਾਂਜੀ।
ਠੀਕ ਹੈ। ਲਓ ਜੀ, ਪਹਿਲਾਂ ਨੇ 14 ਪਲੱਸ ਇਹਦਾ ਦੁੱਧ ਚਵਾਇਆ ਵਾ ਤੇ ਦੂਜੇ
ਲੈ।
ਤੇ ਇੱਕ ਹੋਰ ਭਾਜੀ, ਇੱਕ ਹੋਰ ਚੀਜ਼ ਬੜੀ ਆ, ਬੜਾ ਪਸ਼ੂ ਲੈਂਦਾ, ਕਦੀ ਦਿਲ ਵਾਲਾ ਮੱਥਾ ਨਹੀਂ ਵੇਖਿਆ ਆਪਾਂ।
ਸੂਏ ਨੂੰ ਸੂਣਾ ਤੇ ਦਿਨ ਰਹਿ ਗਏ ਇਹਦੇ 40। ਅੱਛਾ ਜੀ।
ਹੂੰ, ਇਹ
ਠੀਕ ਹੈ, ਠੀਕ ਹੈ ਜੀ।
ਆ ਵੇਖੋ
ਲਓ ਬਾਈ ਜੀ,
ਵੀ ਗੱਲ।
ਭਾਜੀ, ਦਿਲ ਬਣਿਆ ਮੱਥੇ, ਲਾਗੇ ਤੋਂ ਵਿਖਾਓ।
ਬਿਲਕੁਲ ਸਹੀ ਆ ਜੀ, ਉਹ ਵੀ ਆਪਾਂ ਲਾਗੇ ਤੋਂ ਦਿਖਾਉਂਦੇ ਆ।
ਸਿਰਫ ਉਹਨਾਂ ਦੀ ਮਜਬੂਰੀ ਸੀ ਵਿਚਾਰਿਆਂ ਦੀ ਪਸ਼ੂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਤੁਸੀਂ ਫੇਸ।
ਦਿਲ ਬਣਿਆ ਜੱਗੇ ਭਾਜੀ।
ਹੂੰ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ।
ਤੇ ਹੈ ਵੀ ਅੱਖਾਂ ਤੋਂ ਵੀ।
ਤੇ ਬਾਕੀ ਹੀਰਾ ਜਿਹੜਾ ਲੈ ਗਿਆ ਵੀਰ, ਯਾਦ ਕਰੇਗਾ ਵਾਕਿਆ ਝੋਟੀ ਦਿੱਤੀ ਸੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੁਰਲੀ ਦਾ ਸ਼ਿੰਗਾਰ ਹੈ
ਸ਼ਿੰਗਾਰ ਹੀ ਆ ਕੇ।
ਹਾਂਜੀ
ਤੇ ਜੰਮੀ ਪਲੀ ਵੀ ਚੰਗੀ ਆ ਤੇ ਕੱਦ ਵਜਨ ਵੀ ਬਹੁਤ ਚੰਗਾ ਵਾ।
ਵਾਹਿਗੁਰੂ। ਲਾ ਕੇ ਵੀ ਦਿਖਾ ਦਈਏ ਇੱਕ ਵਾਰੀ ਫੁਲਕਾਰੀ।
ਕੋਈ ਗੱਲ ਨੀ।
ਭਾਜੀ, ਫੁਲਕਾਰੀ ਲਾ ਦਾਂ?
ਲਾ ਦੋ, ਲਾ ਦੋ।
ਲਾ ਦਿਓ ਮਾੜੀ ਜਿਹੀ, ਲਾ ਕੇ ਇੱਕ ਨਾ ਦਿਖਾ ਦਈਏ।
ਲਾ ਕੇ ਵਿਖਾ ਦਈਏ, ਕਈ ਵੀਰ ਕਹਿ ਦਿੰਦੇ ਤੇ ਵੀ। ਆ ਵੇਖੋ ਭਾਜੀ, ਸਿੰਗਲ ਹੱਡੀ ਜੇ।
ਲਓ ਬਾਈ ਜੀ, ਕਰੋ ਚੈੱਕ ਤੁਸੀਂ, ਪਿੱਠ ਪੁੜਾ ਵੀ ਬਹੁਤ ਜ਼ਿਆਦਾ ਚੰਗਾ ਲੱਗਾ ਤੇ ਸਿੰਗਲ ਹੱਡੀ ਆ।
ਆ ਵੇਖੋ ਵੀਰ ਜੀ, ਉਹਨੇ ਦੱਸਿਆ ਵੀ ਮੰਨ ਲਓ ਵਲੈਤ ਰੰਗਾਂ ਵਾਂਗੂ ਬਣਦੀ ਹੁੰਦੀ ਆ।
ਠੀਕ ਹੈ, ਠੀਕ ਹੈ ਜੀ। ਲਓ ਬਈ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ ਤੇ 40 ਦਿਨਾਂ ਤੱਕ ਐ ਪੰਡਾ ਪਾ ਜੂਗੀ ਕਰਮ ਵਾਲੀ।
ਹਾਂਜੀ ਹਾਂਜੀ
ਤੇ ਬਾਈ, ਇਹਦਾ ਮੁੱਲ ਫਿਰ?
ਵੀਰ ਜੀ, ਇਹ 40 ਦਿਨਾਂ ਨੂੰ 1.5 ਲੱਖ ਦੀ ਝੋਟੀ ਆ।
ਇਹ ਤੇ ਗੱਲ ਹੈਗੀ ਹੈ।
ਹੈਗੀ ਨਾ ਭਾਜੀ?
ਹੂੰ, ਇਹ ਵੀ ਕਮੇਟੀ ਹੈ।
ਆਪਾਂ ਮੰਨ ਲਓ ਵੀ ਚਲੋ ਸਾਂਭ ਛੱਡ ਕੇ ਦੇ ਦੇਣੀ ਹੁਣ।
ਅੱਛਾ ਜੀ।
ਹੁਣ ਲੱਖ ਦੀ ਦੇ ਦਈਏ ਭਾਜੀ?
ਇਹ ਵੀ ਕਰੀਏ, ਅੰਦਰ ਹੀ ਕਰ ਦਈਏ ਮੈਂ ਤਾਂ।
ਅੰਦਰ ਹੀ ਕਰ ਦਈਏ?
ਹਾਂਜੀ।
95 ਦੀ ਦੇ ਦਈਏ?
ਹੋਰ ਦੋ ਛੱਡ ਦਈਏ।
ਅੱਛਾ, ਇਹ ਭਾਜੀ ਹਾਂ ਨਾ 88,000 ਦੀ ਝੋਟੀ ਦੇਣੀ ਆਪਾਂ।
ਖੁੱਲੀ ਛੋੜ।
ਹਾਂਜੀ, ਖੁੱਲੀ ਛੋੜ ਜੀ। ਬਾਕੀ ਜਿਹੜਾ ਵੀਰ ਲੈ ਜਾਊ, ਜਿਹੜਾ ਵੀਰ
ਲਓ ਬਾਈ ਜੀ, 88,000 ਦੀ ਤੇ ਜਿਹੜਾ ਵੀਰ ਭਰਾ ਇਹ ਵੀ ਲੈ ਜਾਊਗਾ ਤੇ ਇਹ ਵੀ ਹਿਸਾਬ ਨਾਲ ਰੁਪਈਏ ਡਬਲ ਕਰ ਦੂਗੀ ਸੂਣ ਤੱਕ, 40 ਦਿਨਾਂ ਤੱਕ ਹੀ ਗਏ।
ਡਬਲ ਕਰ ਦੂ ਭਾਜੀ। 40, ਮੰਨ ਲਓ 40 ਨੂੰ ਹੀ, ਮਹੀਨੇ ਨੂੰ ਹੀ, ਕਿਉਂਕਿ 10 ਦਿਨ ਤੋਂ ਪਹਿਲਾਂ।
ਹੂੰ।
ਹਾਂ, ਸਹੀ ਗੱਲ ਆ।
ਹਾਂ।
ਲਓ ਬਾਈ ਜੀ, ਕਰੋ ਚੈੱਕ, ਪਿਓਰ ਨੀਲੀ ਰਾਵੀ ਦੀ ਮੀਣੀ ਝੋਟੀ ਆ ਤੇ ਦੁੱਧ ਵੀ ਚੰਗਾ ਚਵਾਇਆ, ਪਹਿਲੇ ਹੀ ਸੂਵੇ 14 ਲੀਟਰ ਭਰਿਆ ਵਾ।
ਹਾਂਜੀ ਹਾਂਜੀ। ਤੇ ਪਤਲੀ ਆ ਵੇਖੋ ਭਾਜੀ, ਪਤਲੀ ਚਮੜੀ ਦੀ ਝੋਟੀ ਹੈ, ਵੇਖੋ ਜਿਹੜਾ ਟੈਰੀ ਕਾਟ ਦਾ ਕੱਪੜਾ ਹੁੰਦਾ।
ਤੇ ਕਰੋ ਚੈੱਕ, ਐਨ ਦਿਲ ਵਾਲਾ ਮੱਥਾ ਆ ਗਿਆ। ਠੀਕ ਹੈ, ਠੀਕ ਹੈ। ਲਓ ਜੀ, ਹੈ ਵੀ ਪਤਲੇ ਚੰਮਦੀ ਆ ਤੇ ਬਾਈ ਦੇ ਕੋਲ ਪਸ਼ੂ ਸਾਰੇ ਹੀ ਚੰਗੇ ਹੁੰਦੇ ਆ ਤੇ ਅੱਜ ਤੱਕ ਸਾਰੇ ਚੰਗੇ ਲਿਆ ਕੇ ਵੇਚੇ ਆ ਤੇ ਕੋਈ ਲਾਮੇ ਵਾਲਾ ਕੰਮ ਨਹੀਂ ਬਾਈ ਦਾ ਨਾਂ ਅੱਜ ਤੱਕ ਸਾਨੂੰ ਆਇਆ ਵਾ।
ਅਸਲ ਜੱਗੇ ਭਾਜੀ ਪਤਾ ਕੀ ਆ, ਮਾੜੇ ਪਸ਼ੂ ਹੀ ਲਿਆ ਲਿਆ ਵੇਚੇ, ਝੂਠ ਨਹੀਂ ਮਾਰਨਾ, ਗੱਲ ਕਰਨੀ ਚਾਹੀਦੀ ਸਸਤੇ।
ਹਾਂਜੀ। ਅੱਛਾ ਜੀ।
ਮੰਨ ਲਾ ਸਸਤੇ ਪਸ਼ੂ ਵੀ ਵੇਚਦੇ ਰਹੇ ਬੜੇ,
ਹਾਂਜੀ।
ਹੂੰ।
ਠੀਕ ਹੈ, ਠੀਕ ਹੈ ਜੀ।
ਪਰ ਤੁਹਾਨੂੰ ਸੱਚੀ ਗੱਲ ਦੱਸ ਦਿੰਦਾ, ਚਲੋ ਆਪਾਂ ਝੂਠ ਨਹੀਂ ਮਾਰਨਾ, ਸਸਤੇ ਤੇ ਮਾੜੇ ਪਸ਼ੂ ਦਾ ਲਾਮਾ ਹੁੰਦਾ।
ਆਉਂਦਾ ਹੁੰਦਾ, ਸਸਤੇ ਹੀ ਤੇ ਆਉਣਾ ਹੀ ਆਉਣਾ ਤੇ।
ਸਹੀ ਆ ਨਾ? ਤੇ ਆਪਾਂ ਨੂੰ ਇਹੋ ਹੀ ਸ਼ੌਂਕ ਜਾਗਿਆ ਵੀ ਮਹਿੰਗਾ ਭਾਵੇਂ ਲੈ ਲਈਏ, ਪਰ ਪਸ਼ੂ ਨਹੀਂ ਮਾੜਾ ਲੈਣਾ।
ਹਾਂਜੀ।
ਉਹਨੇ ਕਿਹਾ ਨਾ, ਮੰਨ ਲਓ ਵੀ ਚੰਗਾ ਰੋਵੇ ਇੱਕ ਵਾਰ ਤੇ ਮਾੜਾ ਰੋਵੇ ਵਾਰ-ਵਾਰ।
ਠੀਕ ਹੈ, ਠੀਕ ਹੈ ਜੀ। ਵਾਰ ਵਾਰ।
ਇੱਕ ਵਾਰੀ ਕੋਈ ਵੀਰ ਪੈਸੇ ਖਰਚ ਲਊ, ਪਰ ਇਹ ਵੀ ਆਪਾਂ ਨੂੰ ਟੈਨਸ਼ਨ ਨਹੀਂ ਹੈਗੀ, ਜਿਹੜਾ ਮਰਜ਼ੀ ਕੋਈ ਵੀਰ ਪਸ਼ੂ ਲੈ ਜਾਏ, ਕੋਈ ਲਾਮਾ ਨਹੀਂ ਹੈਗਾ ਇਹਨਾਂ 'ਚ।
ਠੀਕ ਹੈ, ਠੀਕ ਹੈ ਜੀ।
ਸਹੀ ਹੈ ਨਾ? ਮੰਨ ਲਾ ਆਪਾਂ ਹੁਣ ਇਹ ਸ਼ੌਂਕ ਪਾ ਲਿਆ ਵੀ ਪਸ਼ੂ ਲੈਣਾ, ਪਰ ਵੀਡੀਓ ਸਾਡੀ ਚੌਥੇ ਦਿਨ ਪਵੇ, 10ਵੇਂ ਦਿਨ ਪਵੇ, ਪਸ਼ੂ ਮਾੜਾ ਲਿਆ ਕੇ ਨਹੀਂ ਵੇਚਣਾ।
ਇਹ ਤਾਂ ਗੱਲ ਸਹੀ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਸਹੀ ਹੈ ਭਾਜੀ ਕਿ ਨਹੀਂ?
ਇਹ ਬਹੁਤ ਹੀ ਚੰਗੀ ਗੱਲ ਆ ਜੀ।
ਸਹੀ ਹੈ, ਸਹੀ।
ਕਿਉਂਕਿ ਵੀਰ ਭਰਾਵਾਂ ਦੇ ਫੋਨ ਵੀ ਆਉਂਦੇ ਆ, ਬੜਾ ਮੰਨ ਲਾ ਕਰਦੇ ਵੀ ਵੀਰ ਤੁਹਾਡੇ ਪਸ਼ੂ ਵਧੀਆ ਹੁੰਦੇ ਆ।
ਹਾਂਜੀ ਹਾਂਜੀ।
ਚਲੋ ਦੇਣ ਵਾਲਾ ਮਹਾਰਾਜ ਆ ਹਨਾ। ਤੇ ਮੇਰੀ ਇਹ ਸਾਰੇ ਵੀਰ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਸਾਫ਼ ਪਸ਼ੂ ਲਿਆ ਕਰੋ, ਠੀਕ ਹੈ ਨਾ?
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ, ਬਿਲਕੁਲ ਜੀ।
ਤੇ ਚਲੋ ਮਾੜੇ 'ਚ ਪੈਸੇ ਵੱਧ ਹੁੰਦੇ ਭਾਜੀ, ਝੂਠ ਨਹੀਂ ਬੋਲਦਾ।
ਹਾਂਜੀ।
ਜਿਹੜਾ ਮਾੜਾ ਪਸ਼ੂ ਅਸੀਂ ਚਰਨਜੀਤ ਭਾਈ ਲੈਨੇ ਨਾ, ਉਹ 'ਚ ਕਮਾਈ ਜ਼ਿਆਦੀ ਸਾਨੂੰ।
ਹੂੰ।
ਅੱਛਾ ਜੀ।
ਕਮਾਈ ਇਹ ਨਹੀਂ ਗੱਲ ਵੀ ਨਹੀਂ ਕਮਾਈ, ਉਹ ਅਸੀਂ ਮੰਨ ਲਓ ਕਮਾਈ ਸਾਨੂੰ ਵੱਧ ਆ, ਪਰ ਉਹਦੇ 'ਚ ਲਾਮੇ ਬੜੇ ਆਉਂਦੇ, ਠੀਕ ਹੈ ਨਾ?
ਹਾਂਜੀ। ਲਾਮਾ ਜ਼ਿਆਦਾ।
ਤੇ
ਹੂੰ।
ਠੀਕ ਹੈ, ਠੀਕ।
ਫਿਰ ਨਾਲੇ ਆਪਾਂ ਆਪਣਾ ਗਾਹਕ ਗਵਾਇਆ ਮਾੜਾ ਪਸ਼ੂ ਦੇ ਕੇ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਚਲੋ ਅਸੀਂ ਤੇ ਮੁਨਾਫਾ ਲੈ ਲਿਆ ਤੇ ਅਸੀਂ ਗੱਲਾਂ ਬਾਤਾਂ ਵੀ ਸੁਣ ਲਈਆਂ ਵੱਖਰੀ, ਪਰ ਜਿਹੜਾ ਵੀਰ ਨੇ ਵਿਚਾਰੇ ਨੇ ਸਾਲ ਤੱਕ ਰੋਂਦੇ ਰਹਿਣਾ, ਸਹੀ ਨਾ?
ਤੇ ਬਿਲਕੁਲ ਸਹੀ ਗੱਲ ਵੀ ਚੰਗਾ ਹੋਵੇ ਤੇ ਪੈਸਾ ਲੱਗਾ ਦੁਖਦਾ ਨਹੀਂ ਆ।
ਹਾਂ, ਬਿਲਕੁਲ ਬਿਲਕੁਲ।
ਠੀਕ ਹੈ, ਠੀਕ ਹੈ।
ਤੇ ਬਾਕੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੇ ਵੀਰ ਨੇ ਵੀ ਪਸ਼ੂ ਲੈਣਾ ਏ, ਉਹ ਸਾਡੇ ਘਰ ਆਣ ਕੇ ਇੱਥੇ ਚੈੱਕ ਕਰਕੇ ਤਸੱਲੀ ਕਰਕੇ ਫਿਰ ਖੜਿਓ, ਠੀਕ ਆ?
ਹਾਂਜੀ। ਹਾਂਜੀ। ਠੀਕ ਹੈ, ਠੀਕ ਹੈ। ਨਹੀਂ, ਬਹੁਤ ਹੀ ਚੰਗੀ ਗੱਲ ਆ।
ਬਾਕੀ ਜਿਹੜਾ ਜੋ ਕੁਝ ਵੀਡੀਓ 'ਚ ਵਿਖਾਵਾਂਗੇ ਉਹ ਤੋਂ ਘੱਟ ਨਿਕਲੇ ਅਸੀਂ ਕਿਰਾਏ ਦੇਣ ਦੇ ਦੇਣਦਾਰ ਹੈ ਹਨਾ ਭਾਜੀ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਹੀ ਆ।
ਮੰਨ ਲਓ ਜੋ ਵੀਡੀਓ 'ਚ ਵਿਖਾਇਆ ਏ, ਇਹ ਨਹੀਂ ਹੋਊਗਾ ਵੀ ਵੀਡੀਓ 'ਚ ਕੁਛ ਹੋਵੇਗਾ ਤੇ ਸਾਡੇ ਘਰ ਆਣ ਕੇ ਕੁਛ ਹੋਵੇਗਾ।
ਹਾਂਜੀ ਹਾਂਜੀ।
ਤੇ ਚਲੋ ਇਹ ਤਾਂ ਲਗਭਗ ਹੁਣ ਸਾਰੇ ਵੀਰਾਂ ਨੂੰ ਵੀ ਪਤਾ ਵੀ ਜੋ ਇਹ ਭਾਊਆਂ ਦੇ ਡੇਅਰੀ ਫਾਰਮ ਚੈਨਲ ਤੇ ਹੁੰਦਾ ਉਹੋ ਹੀ ਨਿਕਲਦਾ ਏ, ਉਹ ਗਲਤ ਨਹੀਂ ਨਿਕਲਦਾ ਹਨਾ।
ਠੀਕ, ਉਹ ਤੋਂ ਡਬਲ ਹੀ ਨਿਕਲੂ ਆ ਕੇ ਇੱਥੇ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ।
ਤੇ ਬਾਕੀ ਚਲੋ ਵਧੀਆ ਗੱਲ ਆ, ਆਣ ਕੇ ਤਸੱਲੀ ਕਰਕੇ ਤੇ ਫਿਰ ਖੜਨਾ ਪਸ਼ੂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਵੀ ਕਿਸਾਨ ਭਰਾਓ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।